ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜਬੇ ਦਾ ਆਗੂ। ਅੱਜ ਅਸੀਂ ਦਿੜਬਾ ਦੇ ਐਸਡੀਐਮ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਦੇ ਦਫ਼ਤਰ ਦੇ ਮੂਹਰੇ ਖੜੇ ਆਂਗੇ ਇਸ ਟਾਈਮ। ਪਿੱਛ ਜਿਹੜਾ ਭਾਰਤਮਾਲਾ ਰੋਡ ਨਿਕਲਿਆ, ਉਸ ਰੋਡ ਦੇ ਵਿੱਚ ਆਹ ਕਿਸਾਨ ਖੜਾ ਪਿੰਡ ਸਿਹਾਲ ਤੋਂ, ਇਹਦੀ ਜ਼ਮੀਨ ਐਕਵਾਇਰ ਹੋਈ ਹੈ। ਤਿੰਨ ਸਾਲ ਹੋ ਗਏ ਰੋਡ ਲੰਘੇ ਨੂੰ, ਹਜੇ ਤੱਕ ਇਹਦੇ ਖਾਤੇ ਦੇ ਵਿੱਚ ਦਵਾਨੀ ਨਹੀਂ ਪਾਈ ਹੈਗੀ ਸਰਕਾਰ ਨੇ। ਐਸਡੀਐਮ ਸਾਹਿਬ ਕੋਲੇ ਅੱਜ ਅਸੀਂ ਚੌਥੀ ਵਾਰ ਮਿਲਿਆਂਗੇ। ਦੋ ਵਾਰ ਸਾਨੂੰ ਮਿਲੇ ਨਹੀਂ, ਦੋ ਵਾਰ ਸਾਨੂੰ ਇਹ ਦਫ਼ਤਰ ਦੇ ਵਿੱਚ ਮਿਲੇ ਨੇ, ਪਰ ਐਸਡੀਐਮ ਸਾਹਿਬ ਦਾ ਕੋਈ ਪੁਖਤਾ ਜਵਾਬ ਨਹੀਂ। ਅੱਗੇ ਕਹਿੰਦੇ ਪੀਡੀ ਨੂੰ ਤਾਂ ਨੰਬਰ ਦੇ ਦਿੰਦੇ ਤੁਹਾਡਾ, ਲੁਧਿਆਣੇ ਵਗ ਜਾਓ ਤੁਹਾਡਾ, ਇਸ ਤਰ੍ਹਾਂ ਦੇ ਮਤਲਬ ਕਦੇ ਕਹਿੰਦੇ ਅਸੀਂ ਚਿੱਠੀ ਪਾਤੀ ਉਹਨਾਂ ਨੂੰ ਅਪਰੂਵਲ ਵਾਸਤੇ। ਐ ਮਤਲਬ ਭਰਾਵੋ ਖੱਜਲ ਖਵਾਰ ਕਿਸਾਨਾਂ ਨੂੰ ਕੀਤਾ ਜਾ ਰਿਹਾ। ਫਿਰ ਇੱਥੇ ਮਤਲਬ ਇਹ ਬਦਨਾਮ ਕਰਦੇ ਨੇ ਸਾਨੂੰ ਵੀ ਆਹ ਕਿਸਾਨ ਯੂਨੀਅਨ ਦੇ ਧਰਨੇ ਲਾ ਲੈਂਦੇ ਨੇ। ਹੋਰ ਭਰਾਵੋ ਰਾਹ ਕੀ ਹੈ ਸਾਡੇ ਕੋਲੇ? ਇਸ ਕਰਕੇ ਅੱਜ ਅਸੀਂ ਐਸਡੀਐਮ ਸਾਹਿਬ ਨੇ ਇਹਦਾ ਸਮਾਂ ਮੰਗਿਆ ਵੀ ਕੱਲ ਨੂੰ ਇਹਦੀ ਅਪਰੂਵਲ ਆ ਜਾਊਗੀ। ਇਹਦੀ ਅਪਰੂਵਲ ਆਉਂਦੀ ਆ ਕਿ ਨਹੀਂ ਆਉਂਦੀ ਆ, ਸਾਨੂੰ ਯਕੀਨ ਨਹੀਂ ਰਿਹਾ ਇਸ ਗੱਲ ਦੇ ਉੱਤੇ, ਕਿਉਂਕਿ ਚਾਰ ਵਾਰ ਅਸੀਂ ਇੱਥੋਂ ਮੁੜ ਚੁੱਕਿਆਂਗੇ। ਇਹਦੇ ਵਾਸਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਐਸਡੀਐਮ ਦਫ਼ਤਰ ਦੇ ਮੂਹਰੇ ਧਰਨਾ ਲਾਵਾਂਗੇ ਜੇ ਸਾਡੇ ਖਾਤੇ ਦੇ ਵਿੱਚ ਪੈਸੇ ਨਾ ਪਾਏ। ਇਸ ਕਰਕੇ ਸਮੂਹ ਕਿਰਤੀ ਲੋਕਾਂ ਨੂੰ ਕਹਿੰਦੇ ਆਂਗੇ ਵੀ ਭਰਾਵੋ ਜਥੇਬੰਦਕ ਹੋ, ਜਥੇਬੰਦਕ ਹੋਣ ਦੀ ਲੋੜ ਹੈ। ਅੱਜ ਜਿਹੇ ਜਿਹਾ ਇੱਥੇ ਮਤਲਬ ਆਹ ਦਫ਼ਤਰਾਂ ਦੇ ਵਿੱਚ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ। ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਵੀ ਐਸਡੀਐਮ ਤੇ ਡੀਸੀ ਤੁਹਾਡੇ ਘਰੇ ਆਉਣਗੇ, ਤੁਹਾਡੇ ਪਿੰਡ ਆਉਣਗੇ। ਆ ਇੱਥੇ ਐਸਡੀਐਮ ਸਾਹਿਬ ਤੇ ਡੀਸੀ ਦੇ ਦਫ਼ਤਰ ਆਇਆਂ ਨੂੰ ਕੋਈ ਨਹੀਂ ਪੁੱਛਦਾ ਭਰਾਵੋ। ਇੱਥੇ ਚਾਰ ਚਾਰ ਵਾਰ ਜਥੇਬੰਦਕ ਲੋਕ ਮਿਲਦੇ ਨੇ ਤੇ ਕੋਈ ਪੁਖਤਾ ਜਵਾਬ ਨਹੀਂ। ਮੈਂ।